ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਅੱਜ ਤੁਹਾਨੂੰ ਇੱਕ ਵਿਰਾਸਤੀ ਸਟਾਲ ਦਿਖਾਉਣਾ ਜਿਹਦੇ ਵਿੱਚ ਆਪਣੀ ਪੰਜਾਬੀ ਟ੍ਰੈਡੀਸ਼ਨ, ਪੰਜਾਬੀ ਕਲਚਰਲ ਚੀਜ਼ਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ। ਬਹੁਤ ਵਧੀਆ ਤਰੀਕੇ ਨਾਲ ਸੰਭਾਲ ਕੇ ਰੱਖਿਆ ਜਾ ਰਿਹਾ। ਬੈਕ ਸਾਈਡ ਤੇ ਦਰੀਆਂ ਬਣ ਰਹੀਆਂ ਨੇ। ਇੱਧਰ ਤੁਸੀਂ ਚੱਕੀ ਪੀਸਣ ਵਾਲਾ ਅ, ਬ- ਕਿਆ ਚੱਕੀ ਦੇਖ ਸਕਦੇ ਹੋ, ਚਰਖਾ। ਔਰ ਇਹ ਪ- ਅੰਕਲ ਜੀ ਮੇਰੇ ਨਾਲ ਨੇ, ਇਹਨਾਂ ਤੋਂ ਜਾਣ ਲੈਂਦੇ ਆ ਕਿ ਇਹ ਸਟਾਲ ਸਪੈਸ਼ਲ ਕਿੱਥੋਂ ਲੈ ਕੇ ਲਗਾਇਆ ਤੁਸੀਂ ਔਰ ਅ, ਪੰਜਾਬੀ ਟ੍ਰੈਡੀਸ਼ਨਲ ਚੀਜ਼ਾਂ ਨੂੰ ਤੁਸੀਂ ਪ੍ਰਮੋਟ ਕਰ ਰਹੇ ਹੋ, ਬੜਾ ਵਧੀਆ ਉਪਰਾਲਾ ਹੈ ਤੁਹਾਡਾ।
ਮੇਰਾ ਨਾਮ ਭੋਲਾ ਕਲੇਰੀਆ ਜੀ, ਮੈਂ ਮਾਨਸਾ ਤੋਂ ਬਿਲੋਂਗ ਕਰਦਾ। ਇਹ ਜਿਹੜੀ ਪ੍ਰਦਰਸ਼ਨੀ ਲਾਈ ਅਸੀਂ ਇੱਥੇ, ਇਹ ਜਿਹੜਾ ਸਾਡਾ ਪੰਜਾਬ ਦਾ ਜਿਹੜਾ ਵਿਰਸਾ ਸੀ ਬਿਲਕੁਲ ਅਲੋਪ ਹੋ ਚੁੱਕਿਆ ਹੈਗਾ ਤੇ ਉਹ ਅਸੀਂ ਮੈਂ ਅਸੀਂ ਸੰਭਾਲ ਕੇ ਰੱਖਿਆ। ਮੈਂ ਬਵੰਜਾ ਸਾਲ ਤੋਂ ਕੰਮ ਕਰਦਾ। ਉਹ ਉਹ ਵਿਰਾਸਤ ਹੈ ਜਿਹੜੇ ਕਿ ਸਾਡੇ ਅਸੀਂ ਘਰਾਂ ਦੇ ਵਿੱਚੋਂ ਹੀ ਅਸੀਂ ਖੇਤਾਂ 'ਚੋਂ ਵੀ ਆਪਣੀ ਚੀਜ਼ ਲੈ ਕੇ ਬਾਜ਼ਾਰ ਜਾਣ ਦੀ ਲੋੜ ਸੀ, ਆਪਣੀਆਂ ਲੋੜਾਂ ਪੂਰੀਆਂ ਕਰਦੇ ਸੀਗੇ। ਉਹ ਸਾਰੀ ਵਿਰਾਸਤ ਇੱਥੇ ਫਿਰ ਜਿਵੇਂ ਹੁਣ ਚਰਖਾ ਪਿਆ ਹੈਗਾ, ਅਸੀਂ ਆਹ ਚਰਖਾ ਹੈਗਾ, ਅਸੀਂ ਜਿਵੇਂ ਖੇਤ 'ਚ ਸਾਡੇ ਕਪਾਹ ਹੁੰਦੀ ਸੀ, ਖਾਕੀ ਕਪਾਹ ਵੀ ਸੀ, ਚਿੱਟੀ ਕਪਾਹ ਵੀ ਸੀਗੀ। ਅਸੀਂ ਉਹਨੂੰ ਜਦੋਂ ਅਸੀਂ ਬ- ਉਹ ਸਾਡੀ ਵੇਲਣੀ ਪਈ ਹੈਗੀ ਸਾਹਮਣੇ, ਉਹ ਸਾਡੀ ਵੇਲਣੀ ਪਈ ਆ, ਵੇਲਣੀ ਉਹਦੇ ਨਾਲ ਅਸੀਂ ਵੇਲਦੇ, ਉਹ ਸਾਹਮਣੇ ਦੋ ਛੱਡ ਕੇ ਤਿੰਨ ਜਿਹੜਾ ਧੁਰਾ ਉਹ ਵੇਲਣੀ ਆ, ਉਹਦੇ 'ਚ ਰੂੰ ਅਸੀਂ ਵੇਲਦੇ, ਤਾੜੇ ਤੇ ਜਾ ਕੇ ਅਸੀਂ ਪੰਜਾਉਂਦੇ, ਫਿਰ ਅਸੀਂ ਪੂਣੀਆਂ ਬਣਾਉਂਦੇ, ਪੂਣੀਆਂ ਅਸੀਂ ਆਹ ਚਰਖੇ ਦੇ ਉੱਤੇ ਜਾ ਕੇ ਕੱਤਦੇ ਕੱਤਦੇ ਕੱਤਣ ਤੋਂ ਬਾਅਦ ਗਲੋਟੇ ਆਉਂਦੇ, ਫਿਰ ਅਸੀਂ ਊਰੀਆਂ ਤੇ ਲੈ ਕੇ ਆਉਂਦੇ, ਅੱਟੀਆਂ ਚਾੜਦੇ, ਫਿਰ ਊਰੇ ਬਣਾਉਂਦੇ। ਫਿਰ ਸਾਡੀ ਘਰ 'ਚ ਸਾਡਾ ਕੱਪੜਾ ਬੁਣਦਾ, ਜਿਹੜਾ ਸਾਡਾ ਖੱਡੀ ਵਾਲਾ ਕੰਮ ਸੀ ਉਹ ਇੱਥੇ ਸਾਰਾ ਹੁੰਦਾ ਸੀਗਾ। ਉਹਦੇ ਧਾਗੇ ਦੇ ਨਾਲ ਅਸੀਂ ਇੱਥੇ ਆ ਦੇਖੋ, ਅਸੀਂ ਨਾਲੇ ਵੀ ਬੁਣਦੇ ਹਾਂ। ਆਹ ਨਾਲੇ ਦਾ ਅ, ਉਹ ਹੈਗਾ ਆਪਣਾ ਤਾਣਾ ਹੈਗਾ, ਜਾ ਰਿਹਾ ਹੈਗਾ, ਆਹ ਨਾਲਾ ਹੈਗਾ। ਫਿਰ ਉਸੀ ਧਾਗੇ ਦੇ ਨਾਲ ਅਸੀਂ ਜਿਹੜੇ ਮੰਜਾਂ ਦੇ ਉੱਤੇ ਜਾਂ ਦ- ਦਰੀਆਂ ਵਿਛਾਉਂਦੇ ਸੀ, ਇਹ ਸਾਡੇ ਦਰੀਆਂ ਬੁਣੀਆਂ ਨੇ, ਲਾਈਵ ਹੈ। ਅਸੀਂ ਕੋਈ ਸਾਡੇ ਕੋਲੇ ਜਿਹੜਾ ਡਿਸਪਲੇ ਵਾਲਾ ਬਹੁਤ ਘੱਟ ਹੈ, ਪਰ ਲਾਈਵ ਸਾਡੇ ਕੋਲ ਕੰਮ ਜ਼ਿਆਦਾ ਹੈ। ਇੱਕ ਲਾਈਵ ਬਣ ਰਿਹਾ, ਉਹਦੇ ਕੋਲ ਲਾਈਵ ਵੀ ਅਸੀਂ ਬੈਠਣ ਵਾਲੀਆਂ ਜਿਹੜੀਆਂ ਜਮਾਈ ਭਾਈ ਪਹਿਲਾਂ ਹੁੰਦੇ ਸੀ ਉਹਨਾਂ ਵਾਸਤੇ ਪੀੜ੍ਹੀਆਂ ਨੇ, ਇਹ ਪੀੜ੍ਹੀ ਬੁਣੀ ਜਾ ਰਹੀ ਹੈਗੀ। ਇਸੇ ਤਰ੍ਹਾਂ ਜਿਹੜਾ ਮੰਜਾ ਹੈਗਾ, ਇਹ ਮੰਜਾ ਬੁਣਿਆ ਜਾ ਰਿਹਾ ਹੈਗਾ, ਠੀਕ ਹੈ ਨਾ ਜੀ? ਹੁਣ ਇੱਧਰ ਆ ਜਾਓ, ਜਿਹੜਾ ਘਰਾਂ 'ਚ ਅਸੀਂ ਕੱਪੜਾ ਪਾਉਂਦੇ ਸੀਗੇ ਬੁਣ ਕੇ ਘਰ ਦੇ ਵਿੱਚ ਹੀ, ਇਹ ਸਾਡਾ ਅਸੀਂ ਕੱਪੜਾ ਬੁਣੀ ਜਾਣਾ। ਅਸੀਂ ਇਹਦੀਆਂ ਕਮੀਜ਼ ਵੀ ਬਣਾਉਂਦੇ ਸੀਗੇ, ਖੇਸੀਆਂ ਵੀ ਬਣਾਉਂਦੇ ਸੀ, ਖੇਸ ਵੀ ਬਣਾਉਂਦੇ ਸੀ, ਦੋੜੇ ਵੀ ਬਣਾਉਂਦੇ ਸੀ, ਚਾਦਰਾਂ ਵੀ ਅਸੀਂ ਇਹਦੇ ਤੇ ਇਹਦੇ ਬੁਣਦੇ ਸੀਗੇ। ਇਹ ਸਾਡਾ ਸਾਰਾ ਸਮਾਨ ਉਹ ਹੈਗਾ। ਹੁਣ ਉਸ ਤੋਂ ਬਾਅਦ ਪਿੰਡਾਂ ਦੇ ਪਿੰਡਾਂ ਦੇ ਵਿੱਚ ਆ ਦੇਖੋ, ਆਹ ਚੱਲਦੀ ਸੀਗੀ ਭੱਠੀ, ਦਾਣੇ ਬਣਾਉਂਦੇ ਸੀ, ਕਹਿੰਦਾ ਭੱਠੀ ਵਾਲੀਏ ਚੰਬੇ ਦੀਏ ਡਾਲੀਏ ਨੀ ਪੀੜਾਂ ਦਾ ਪਰਾਗਾ ਭੁੰਨਦੇ, ਠੀਕ ਹੈ ਨਾ। ਇਹ ਭੱਠੀ ਹੈ ਜਿਹੜੀ, ਇੱਥੇ ਇੱਕ ਭਾਈਚਾਰਕ ਸਾਂਝ ਵੀ ਹੁੰਦੀ ਸੀ, ਇੱਥੇ ਆ ਕੇ ਮੇਲੀ ਮਿਲਣੇ ਵੀ ਹੁੰਦੇ ਸੀ, ਇੱਥੇ ਇਸ਼ਕ ਮੁਸ਼ਕ ਦੀਆਂ ਗੱਲਾਂ ਵੀ ਚੱਲਦੀਆਂ ਸੀਗੀਆਂ, ਸਾਰਾ ਕੁਝ ਇੱਥੇ ਐਂ ਚੱਲਦਾ ਸੀ। ਆਹ ਦੇਖੋ ਭੱਠੀ ਹੈ, ਇਹ ਆਪਦਾ ਵਿਚਾਰਾ ਆਪਦੀ ਦਾਣੇ ਭੁੰਨ ਕੇ ਜਿਹੜੇ ਨੂੰ ਦਸ ਰੁਪਈਏ ਇੱਥੇ ਬਣਦੇ ਜਾਂ ਚੁੰਗ ਮਿਲਦੀ, ਠੀਕ ਹੈ ਨਾ, ਉਹਦੇ ਨਾਲ ਉਹਦਾ ਪੇਟ ਪੇਟ ਪਾਲਦੀ। ਉਹ ਉਹ ਪੁਰਾਣੇ ਸਮੇਂ ਰੋਜੀ ਰੋਟੀ ਦਾ ਸਾਧਨ ਵੀ ਸੀ ਇਹ।
ਗਰੀਬ ਗਰੀਬ ਆਦਮੀ ਦਾ। ਉਸ ਤੋਂ ਬਾਅਦ ਸਾਡੇ ਜਿਹੜੇ ਖੇਤੀ ਦੇ ਸੰਦ ਨੇ, ਸੰਦ ਨੇ ਜਿਨ੍ਹਾਂ ਦੇ ਨਾਲ ਅਸੀਂ ਖੇਤੀ ਦਾ ਕੰਮ ਕਰਦੇ ਸੀ, ਫਸਲ ਵੀ ਬੀਜਦੇ ਸੀਗੇ, ਆਪਣੇ ਸਾਰੇ ਕੰਮ ਕਰਦੇ ਸੀਗੇ। ਫਸਲ ਨੂੰ ਲੱਦਣ ਵਾਸਤੇ ਸਾਡੇ ਕੋਲੇ ਗੱਡਾ ਵੀ ਆ, ਸਾਰੇ ਸੰਦ ਨੇ ਸਾਡੇ ਜਿੰਨੇ ਬਣੇ ਨੇ। ਪੁਰਾਣੇ ਸਮੇਂ ਦੇ ਵਿੱਚ ਆ ਦੇਖੋ, ਜੇ ਅਸੀਂ ਕੋਈ ਚੀਜ਼ ਕੁੱਟਣੀ ਸੀਗੀ, ਸਾਡੇ ਕੋਲੇ ਉਖਲੀ ਵੀ ਆ। ਇਹਦੇ ਇੱਕ ਮੁਹਾਵਰਾ ਵੀ ਆ, ਉਖਲੀ 'ਚ ਸਿਰ ਦਿੱਤਾ ਤਾਂ ਮੂਹਲੇ ਦਾ ਕੀ ਡਰ ਹੈ। ਪੁਰਾਣੇ ਪੁਰਾਣੇ ਸਮੇਂ 'ਚ ਸਾਡੇ ਜਿਹੜੇ ਮਕਾਨ ਕੱਚੇ ਹੁੰਦੇ ਸੀਗੇ, ਇਹ ਕੱਚੇ ਮਕਾਨ ਦੀ ਦੀਵਾਰ ਆ, ਪੂਰਾ ਫਰੰਟ ਹੈ ਸਾਰਾ, ਠੀਕ ਹੈ ਨਾ? ਇਹ ਸਾਰਾ ਪੂਰਾ ਫਰੰਟ ਹੈ ਕੱਚੇ ਦੀਵਾਰ ਦਾ। ਆ ਜੋ ਕਿ ਆਹ ਦੁੱਧ ਰਿੜਕਣ ਵਾਲੀ ਸਾਡੀ, ਪਰ ਘਰਾਂ ਦੇ ਵਿੱਚ ਦੁੱਧ ਰਿੜਕਦੇ ਸੀਗੇ, ਮੱਖਣ ਕੱਢਦੇ ਸੀ, ਥੱਲੇ ਲੱਸੀ ਰਹਿੰਦੀ ਸੀ। ਇਹ ਸਾਡੀ ਮਧਾਣੀ ਹੈ ਪੂਰੀ, ਗਿੜਕਣ, ਮਧਾਣੀ, ਰਿੜਕਣਾ, ਕੋੜਾ, ਸਾਰਾ ਸਮਾਨ ਹੈ। ਆ ਘਰ ਦੇ ਵਿੱਚ ਚਟਣੀ ਕੁੱਟਦੇ ਹੁੰਦੇ ਸੀ, ਸਾਡੀ ਉਹ ਹੈਗਾ। ਉਸ ਤੋਂ ਬਾਅਦ ਜੇ ਕੋਈ ਪਿੰਡ ਦੇ ਵਿੱਚ ਚਾਰ ਭਾਈ ਪੰਚਾਇਤ ਬਹਿੰਦੀ ਤਾਂ ਸੱਥ ਹੁੰਦੀ ਸੀ, ਸੱਥ 'ਚ ਬੈਠ ਕੇ ਫੈਸਲਾ ਕਰਦੇ। ਆਹ ਸਾਡੇ ਔਜ਼ਾਰ ਆ ਗਏ ਪੁਰਾਣੇ। ਆਹ ਛੱਜ ਆ ਗਿਆ, ਛੱਜ ਨੂੰ ਤੁਸੀਂ ਜਾਣਦੇ ਹੋ, ਠੀਕ ਹੈ ਨਾ? ਆਹ ਛੱਜ ਦੀ ਜਿਹਦੇ ਵਿੱਚ ਦਾਣੇ ਸਾਡੇ ਅਸੀਂ ਝਾੜਦੇ ਹੁੰਦੇ ਸੀ, ਉੱਪਰ ਛੰਡ ਉਡਾਉਂਦੇ ਸੀਗੇ। ਆਹ ਰੋਟੀਆਂ ਵਾਲੇ ਛਾਬੇ ਵੀ ਨੇ, ਜਾਇਜ਼ੀ ਸਾਨੂੰ ਚੀਜ਼ ਦੀ ਲੋੜ ਪੈਂਦੀ ਸੀ, ਅਸੀਂ ਉਸ ਤਰ੍ਹਾਂ ਇਹ ਵਰਤਦੇ ਸੀ। ਇਹ ਕੁੱਚ ਹੈ ਤਾਣੀ ਨੂੰ ਪਾਣ ਦੇਣ ਵਾਲਾ, ਇਹ ਕੁੱਚ ਹੈਗਾ। ਆਹ ਪੁਰਾਣੇ ਸਮੇਂ 'ਚ ਨਾਪ ਤੋਲ ਦੇ ਸਾਧਨ ਪੁਰਾਣਾ ਪਹਿਲਾਂ ਹੁੰਦੇ ਸੀ, ਅੱਜ ਕੱਲ੍ਹ ਤਾਂ ਕੰਪਿਊਟਰ ਆ ਗਏ। ਆਹ ਦਾਣੇ ਝਾੜਨ ਵਾਲਾ ਸੀ ਸੀਗਾ, ਆਹ ਵੇਲਣਾ ਹੈਗਾ ਰੋਟੀ ਵੇਲਣ ਵਾਲਾ। ਇਸ ਸਮੇਂ ਇਹ ਸਾਗ, ਇਹਦੇ ਨਾਲ ਅਸੀਂ ਸਾਗ ਵੀ ਉਹ ਕਰਦੇ ਸੀ, ਕੱਟਦੇ ਸੀਗੇ ਸਾਗ, ਸਰ੍ਹੋਂ ਦਾ ਸਾਗ, ਮੱਖਣ ਦੀ ਰੋਟੀ, ਔਰ ਫਿਰ ਸਰ੍ਹੋਂ ਸਾਗ ਮੱਕੀ ਦੀ ਰੋਟੀ ਹੁੰਦੀ, ਹਾਂ ਉਹ ਉਹ ਹੈ। ਆਹ ਤਾਂ ਟੈਲੀਫੋਨ ਤੁਹਾਨੂੰ ਪਤਾ ਹੀ ਆ। ਹੁਣ ਇੱਧਰ ਆ ਜਾਓ। ਜਦੋਂ ਬੱਚਾ ਛੋਟਾ ਹੁੰਦਾ ਸੀਗਾ, ਉਹਨੂੰ ਜਦੋਂ ਬੈਠਣ ਬੈਠਣ ਸਿੱਖਦਾ ਸਿੱਖ ਗਿਆ ਸੀਗਾ ਤਾਂ ਉਹਨੂੰ ਤੁਰਨ ਵਾਸਤੇ ਇਹਨੂੰ ਗੱਡੀਰਾ ਕਹਿੰਦੇ ਨੇ। ਇਹ ਫੜ ਕੇ ਬੱਚਾ ਤੁਰਦਾ ਸੀ, ਗੱਡੀਰਾ ਕਹਿੰਦੇ ਨੇ ਇਹਨੂੰ। ਆਹ ਜਿਹੜੀ ਤੁਹਾਨੂੰ ਮੈਂ ਦੱਸੀ ਸੀ ਇਹ ਵੇਲਣਾ, ਇਹ ਰੂ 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 ਨੂੰ ਵੇਲਦੇ ਸੀ ਇਹਦੇ ਵਿੱਚ ਬੜੇਵੇਂ ਇੱਕ ਪਾਸੇ। ਆਹ ਆ ਗਏ ਊਰੇ। ਇਹ ਜਿਹੜਾ ਸੂਤ ਸੀ, ਊਰੀਆਂ ਹੁੰਦੀਆਂ ਸੀ, ਊਰੀਆਂ ਤੋਂ ਜਿਹੜੇ ਬਣਦੇ ਸੀ, ਅੱਟੀਆਂ ਬਣਦੀਆਂ ਸੀਗੀਆਂ, ਅੱਟੀਆਂ ਦੇ ਨਾਲ ਅਸੀਂ ਇਹਦੇ ਵਿੱਚ ਊਰੇ 'ਤੇ ਅਸੀਂ ਵੱਡੇ ਲੱਛੇ ਬਣਾਉਂਦੇ ਸੀਗੇ, ਠੀਕ ਹੈ ਨਾ? ਪੁਰਾਣੇ ਸਮੇਂ ਦੇ ਵਿੱਚ ਜਦੋਂ ਵਿਆਹ ਹੁੰਦਾ ਸੀ ਜਾਂ ਕਿਤੇ ਕੋਈ ਜਮਾਈ ਉਹਦੇ ਮਿਠਾਈ ਦਿੰਦੇ ਤਾਂ ਇਹਨਾਂ ਘਰਾਂ ਦੇ ਵਿੱਚ ਮੁਲਤਾਨੀ ਮਿੱਟੀ, ਇਹਦੇ ਵਿੱਚ ਗਾਜਨੀ, ਇਹਦੇ ਵਿੱਚ ਹੀ ਕਾਗਜ਼ ਜਿਹੜਾ ਕੂੜਾ ਹੁੰਦਾ ਜਿੰਨਾ ਵੀ ਸਿੱਟਦੇ ਨਹੀਂ ਸੀਗੇ, ਭਿਉਂ ਕੇ ਰੱਖਦੇ, ਕੁੱਟ ਕੇ ਘੜੇ ਦੇ ਉੱਤੇ ਮੂਧਾ ਮਾਰ ਕੇ ਅਸੀਂ ਇਹ ਸਾਡੀਆਂ ਕੁੜੀਆਂ ਦੀਆਂ ਜਿਹੜੀਆਂ ਉਹ ਬਣਾਉਂਦੀਆਂ ਸੀਗੀਆਂ। ਬਣਾਉਣ ਤੋਂ ਬਾਅਦ ਫਿਰ ਇਹਨੂੰ ਪੇਂਟ ਕਰਕੇ ਸੋਹਣੀਆਂ ਬਣ ਜਾਂਦੇ ਸੀ, ਜਿਹੜਾ ਇਹ ਘਰ ਦੇ ਵਿੱਚ ਹੀ ਤਿਆਰ ਹੁੰਦਾ ਸੀਗਾ। ਉਸ ਤੋਂ ਬਾਅਦ ਜਿਹੜੇ ਨੇ ਪੁਰਾਣੇ ਸਮੇਂ ਦੇ ਵਿੱਚ ਅੰਬਾਂ ਦਾ ਅਚਾਰ ਪਾਉਣ ਦਾ ਘਰ ਦੇ ਵਿੱਚ ਹੀ ਇਹ ਜਿਹੜੇ ਸੀਗੇ ਅੰਬ ਕੱਟੇ ਜਾਂਦੇ ਸੀ। ਆਹ ਤਾਣੀ ਬੁਣਨ ਵਾਸਤੇ ਇਹਨੂੰ ਨਾਲ ਕਹਿੰਦੇ ਨੇ। ਆਹ ਢਿੰਡੀ ਹੈ, ਆਹ ਬੱਚਿਆਂ ਦੀਆਂ ਗੁੱਲੀ ਡੰਡਾ ਜਿਹੜਾ ਖੇਡਦੇ ਨੇ ਉਹ ਹੈ। ਆਹ ਜਦੋਂ ਗਲੋਟੇ ਹੁੰਦੇ ਨੇ, ਇਹ ਟੇ ਇਹਨੂੰ ਟੇਰ ਕੇ ਅੱਟੀ ਬਣਦੀ, ਅੱਟੀ ਉਹ ਊਰੀ 'ਤੇ ਆਊਗੀ ਅੱਗੇ। ਆਹ ਪਸ਼ੂਆਂ ਦੇ ਮੂੰਹ 'ਤੇ ਸ਼ੁਕਲਾ ਚਾੜ੍ਹਦੇ ਵੀ ਦੁੱਧ ਦਾ ਦੇਣਾ ਚਾਹੁੰਦੇ ਛੋਟੇ ਬੱਚੂਆਂ 'ਤੇ।
ਠੀਕ ਹੈ। ਨਹੀਂ ਆਪ ਆਪਣਾ ਉਹ ਹੈਗਾ, ਆਪਣਾ ਪੰਜਾ ਹੈਗਾ ਜਿਹਦੇ ਨਾਲ ਕਿ ਦਰੀ ਬੁਣੀ ਜਾਂਦੀ ਹੈ, ਧਾਗਾ ਠੋਕਿਆ ਜਾਂਦਾ ਸੀਗਾ। ਆਹ ਸਾਗ ਘੋਟਣ ਦੇ ਕੰਮ ਵੀ ਆਉਂਦੀ ਸੀ ਜੀ ਇਹ। ਇਹ ਸਾਰਾ ਕੁਝ ਕੰਮ ਇਹ ਕੰਮ ਆਉਂਦਾ ਹੈਗਾ। ਆਹ ਸਾਗ ਚੀਰਨ ਦੇ ਕੰਮ ਆਉਂਦਾ ਹੈ, ਆਹ ਸਾਗ ਚੀਰਨ ਦੇ ਕੰਮ ਆਉਂਦਾ ਜੀ। ਇਹ ਪੁਰਾਣੇ ਸਮੇਂ ਦਾ ਕੈਸਟਰ ਜਿਹੜੇ ਕਿ ਖਤਮ ਹੋ ਗਿਆ, ਚੇਂਜ ਹੋ ਗਿਆ, ਸਮੇਂ ਟਾਈਮ ਟੂ ਟਾਈਮ ਚੇਂਜ ਹੁੰਦਾ ਰਹਿੰਦਾ ਹੈਗਾ। ਆਹ ਊਰੀਆਂ ਨੇ, ਕਹਿੰਦਾ ਊਰੀ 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 ਇੱਧਰ ਸਗਨਾਂ ਦੇ ਨੱਚਣ ਜੋ ਜਾਂ ਦੂਰੀ। ਇਹ ਜਦੋਂ ਚੱਲਦੀ ਹੈ ਨਾ ਫਿਰ ਕੰਮ ਕਰਦੇ ਤਾਂ ਉਹ ਇਹ ਊਰੀ ਹੈ, ਇਹਨੂੰ ਊਰੀ ਕਹਿੰਦੇ ਨੇ। ਇਹ ਪੁਰਾਣੇ ਸਮੇਂ ਦੇ ਵਿੱਚ ਬਿਜਲੀ ਨਹੀਂ ਹੁੰਦੀ ਸੀਗੀ, ਉਸ ਟਾਈਮ ਤੇ ਇਹ ਬੱਲਬਾਂ ਦੇ ਵਿੱਚ ਬੱਤੀ ਜਾਂ ਤੇਲ ਪਾ ਕੇ ਜਗਾ ਕੇ ਇਹਨੂੰ ਪੜ੍ਹਦੇ ਹੁੰਦੇ ਸੀ ਇਹਨਾਂ ਦੇ ਵਿੱਚ।
ਕਿਆ ਬੋਲਦੇ ਇਹਨੂੰ?
ਇਹਨੂੰ ਦੀਵਾ ਕਹਿੰਦੇ ਨੇ, ਦੀਵਾ। ਤੁਸੀਂ ਦੀਪਟ ਵੀ ਕਹਿ ਦੋਗੇ, ਕੁਛ ਕਹਿ ਦੋਗੇ, ਇਹ ਸਾਡੇ ਪੰਜਾਬੀ ਦੇ ਵਿੱਚ ਇਹਨੂੰ ਦੀਵਾ ਕਹਿੰਦੇ ਸੀ ਇਹਨੂੰ। ਆ ਪਰ ਇਹ ਨਾਪ ਤੋਲ ਨੇ ਜਿਹੜੇ ਲੀਟਰ ਜਿਹੜੇ ਆਪਾਂ ਤੋਲਦੇ ਉਹ ਹੈ। ਆਹ ਉਸ ਜਦੋਂ ਲਾਲਟਨ ਦਾ ਸਮਾਂ ਇਹ ਅੱਜ ਦਾ ਸਮਾਂ ਗੁਜ਼ਰ ਗਿਆ, ਆ ਵੀ ਚੱਲ ਪਿਆ, ਉਹ ਸਮੇਂ ਚੇਂਜ ਹੋ ਕੇ ਉਹ ਤੋਂ ਬਾਅਦ ਗੈਸ ਵੀ ਆ ਗਈ ਸੀ, ਇਹ ਸਾਰੇ ਖਤਮ ਹੋ ਗਏ। ਪੁਰਾਣੇ ਸਮੇਂ ਦੇ ਭਾਂਡੇ ਨੇ ਜਿਹੜੇ ਕਿ ਉਸ ਟਾਈਮ ਤੇ ਟਾਈਮ ਟੂ ਟਾਈਮ ਬਦਲਦੇ ਸੀ, ਜਿਵੇਂ ਇਹ ਜੱਗ ਹੈ, ਤੂੰਬਾ, ਡੋਲੂ ਹੈ, ਗੜਬਾ, ਠੀਕ ਹੈ ਨਾ। ਆਹ ਆਹ ਡੋਲੂ ਆ ਗਿਆ। ਇਹ ਦੀਵਾ ਹੁੰਦਾ ਸੀ ਰਾਜੇ ਮਹਾਰਾਜੇ ਦੇ ਮਹਿਲਾਂ 'ਚ ਲੱਗੇ ਹੁੰਦੇ ਸੀਗੇ। ਥਾਲੀ ਹੈ, ਗਲਾਸ ਆ ਗਏ, ਚਮਚੇ ਆ ਗਏ, ਕੜਛੀ ਆ ਗਈ, ਥਾਲੀਆਂ ਆ ਗਈਆਂ, ਬਾਟੀਆਂ ਆ ਗਈਆਂ। ਉਹ ਕਾਸੀ ਦਾ ਕੌਲ ਹੈ, ਇਹਨੂੰ ਕਾਸੀ ਦਾ ਕੌਲ ਕਹਿੰਦੇ ਨੇ, ਕਾਸੀ ਦਾ ਕੌਲ, ਕਾਸੀ ਇੱਕ ਧਾਤ ਦੀ। ਆਹ ਭਰਤ ਦਾ ਛੰਨਾ, ਆਹ ਪਿੱਤਲ ਦੇ ਨੇ ਸਾਡੇ, ਬਰਾਸ ਦੇ ਨੇ, ਇਹ ਬਾਟੀਆਂ ਨੇ, ਪਤੀਲਾ, ਪਰਾਤ ਹੈ, ਕੜਾਹੀ ਆ, ਬਾਲਟੀ ਆ।
ਤੇ ਤੁਸੀਂ ਇਹ ਸਾਰੇ ਸੰਭਾਲ ਕੇ ਰੱਖੇ ਹੋਏ ਸੀਗੇ?
ਸੰਭਾਲ ਕੇ ਰੱਖੇ ਹੋਏ ਨੇ ਸਾਰੇ ਜੀ, ਇਹ ਸਾਰੇ ਰੱਖੇ। ਹੋਰ ਵੀ ਬਹੁਤ ਸਮਾਨ ਆ। ਆਹ ਤਾਂਗਾ, ਪੁਰਾਣੇ ਸਮੇਂ 'ਚ ਤਾਂਗੇ ਤੇ ਜਦੋਂ ਸਵਾਰੀਆਂ ਢੋਂਦੇ ਸੀ, ਹੋਰ ਕਰਦੇ ਸੀ। ਇਹ ਬਰਾਸੀ ਇਹ ਵੀ ਅੱਜ ਕੱਲ੍ਹ ਖਤਮ ਹੋ ਗਈ, ਕਿਉਂਕਿ ਮੋਟਰਾਂ ਗੱਡੀਆਂ ਆ ਗਈਆਂ ਅੱਜ ਕੱਲ੍ਹ ਤਾਂ ਉਬਰ ਆ ਗਈ, ਉਹਨਾਂ ਕਰਕੇ ਖਤਮ ਹੋ ਗਿਆ। ਆਹ ਜਿਹੜੀਆਂ ਲਾਲਟਨ ਨੇ
ਸੋ ਇਹ ਸਾਰਾ ਜਿਹੜਾ ਵਿਰਾਸਤੀ ਸਮਾਨ ਹੈ, ਤੁਸੀਂ ਦੇਖਿਆ ਸਾਰੀ ਟ੍ਰੈਡੀਸ਼ਨ ਨੂੰ ਅੰਕਲ ਜੀ ਉਹਨਾਂ ਨੇ ਕਿੰਨੇ ਪਿਆਰ ਨਾਲ ਸੰਭਾਲ ਕੇ ਰੱਖਿਆ ਹੋਇਆ। ਔਰ ਇੱਥੇ ਪ੍ਰਦਰਸ਼ਨੀ ਜਿਹੜੀ ਤੁਸੀਂ ਕੀਤੀ ਆ, ਇਹ ਖਾਸ ਕਰਕੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ।
ਲੋਕਾਂ ਨੂੰ ਜਾਗਰੂਕ ਕਰਨ ਲਈ, ਸਾਡੇ ਸੱਭਿਆਚਾਰ ਤੋਂ ਜਾਣੂ ਕਰਾਉਣ ਲਈ। ਜਿਹੜੀ ਸਾਡੀ ਨਵੀਂ ਜਨਰੇਸ਼ਨ ਆ ਉਹ ਬਿਲਕੁਲ ਇਸ ਚੀਜ਼ ਤੋਂ ਦੂਰ ਹੋ ਗਈ, ਉਹਨਾਂ ਨੂੰ ਜੋੜਨ ਦੇ ਲਈ ਅਸੀਂ ਇਹ ਪ੍ਰਦਰਸ਼ਨੀਆਂ ਲਾਉਂਦੇ ਹਾਂ। ਜਿਹੜੀ ਇਹ ਪ੍ਰਦਰਸ਼ਨੀ ਆ ਸਾਡੇ north zone culture centre Patiala ਦੇ ਡਾਇਰੈਕਟਰ ਫੁਰਕਾਨ ਖਾਨ ਸਾਹਿਬ, ਸ੍ਰੀ ਰਵਿੰਦਰ ਸ਼ਰਮਾ ਜੀ ਤੇ ਭੁਪਿੰਦਰ ਜੀ, ਉਹਨਾਂ ਦੀ ਰਾਏ ਬਣਾਈ ਤੇ ਅਸੀਂ ਲਾਈ ਹੈ। ਮੇਰੀ ਜਿਹੜੀ ਅਕੈਡਮੀ ਆ ਉਹ Kaleri art and culture academy Mansa, ਮੈਂ ਉਹਦੀ ਤਰਫ ਤੋਂ ਇਹ ਸਾਰੀ ਅਕੈਡਮੀ ਇੱਥੇ ਲਾਈ ਹੈ।
Thank you uncle ਜੀ। ਸੋ ਇਦਾਂ ਦੇ ਜਿਹੜੇ ਉਪਰਾਲੇ ਨੇ ਅਸੀਂ ਬਹੁਤ ਘੱਟ ਦੇਖਦੇ ਹਾਂ, ਲੇਕਿਨ Punjabi culture ਜਿਹੜਾ ਅਲੋਪ ਹੋ ਰਿਹਾ ਹੈ, ਅੱਜ ਕੱਲ੍ਹ ਦੇ ਜਨਰੇਸ਼ਨ ਨੂੰ ਪੰਜਾਬੀ ਟ੍ਰੈਡੀਸ਼ਨਲ ਚੀਜ਼ਾਂ ਦੇ ਬਾਰੇ ਨਹੀਂ ਪਤਾ ਕਿ ਪਹਿਲਾਂ ਕੀ ਕੀ ਵਰਤਿਆ ਜਾਂਦਾ ਸੀਗਾ, ਕਿਵੇਂ ਕਿਵੇਂ ਚੀਜ਼ਾਂ ਤਿਆਰ ਹੁੰਦੀਆਂ ਸੀਗੀਆਂ, ਕਿੰਨਾ ਕਿੰਨਾ ਚੀਜ਼ਾਂ ਦਾ ਉਸ ਸਮੇਂ ਟ੍ਰੈਂਡ ਸੀਗਾ। ਸੋ ਅਗਰ ਤੁਸੀਂ ਇਹ ਸਾਰਾ ਕੁਝ ਦੇਖਣਾ ਤੇ ਵਾਕਿਆ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਨੇ ਬੈਸਟ ਐਗਜ਼ਾਮਪਲ ਨੇ ਜਿਹੜੀਆਂ ਇੱਥੇ ਅੰਕਲ ਜੀ ਉਹਨਾਂ ਨੇ ਲਗਾਈਆਂ ਨੇ, ਸਪੈਸ਼ਲੀ ਮਾਨਸਾ ਤੋਂ ਲੈ ਕੇ। ਸੋ ਹੋਰ ਵੀ ਬਹੁਤ ਸਾਰੇ ਵੱਖਰੇ ਕਲਚਰ ਦੇ ਨਾਲ ਤੁਹਾਨੂੰ ਰੂਬਰੂ ਜ਼ਰੂਰ ਕਰਵਾਵਾਂਗੇ। ਧੰਨਵਾਦ।